ਯਾਰ ਰੱਬ ਵਰਗੇ, ਓਹਨਾਂ ਕਾਬੇ ਤੋਂ ਕੀ ਲੈਣਾ। ਹਕੂਮਤ ਦਿਲ ਤੇ ਕਰਨੀ ਏ ਅਸੀਂ ਦਾਬੇ ਤੋਂ ਕੀ ਲੈਣਾ। ਖ਼ੁਦਾ ਤੋਂ ਮੰਗਣਾ ਹੋਵੇ ਤਾਂ ਉਸਦਾ ਨੂਰ ਮੰਗਿਓ ਜੀ। ਦਿਲਾਂ ਵਿੱਚ ਸੇਕ ਮੰਗ ਲੈਣਾ ਤੇ ਤਨ ਤੰਦੂਰ ਮੰਗਿਓ ਜੀ। ਜਿੰਨ੍ਹਾਂ ਦੇ ਘਰ ਸੁਆਣੀ ਏ, ਓਹਨਾਂ ਢਾਬੇ ਤੋਂ ਕੀ ਲੈਣਾ। ਜਿੰਨ੍ਹਾਂ ਦੇ ਘਰ ਸੁਆਣੀ ਏ, ਓਹਨਾਂ ਢਾਬੇ ਤੋਂ ਕੀ ਲੈਣਾ। ਜਿੰਨ੍ਹਾਂ ਦੇ ਯਾਰ ਰੱਬ ਵਰਗੇ, ਓਹਨਾਂ ਕਾਬੇ ਤੋਂ ਕੀ ਲੈਣਾ। ਸਮੂਹ ਪੰਜਾਬੀਓ ਹੁਣ ਤਾਂ ਜ਼ਰਾ ਕੁ ਹੋਸ਼ ਲੈ ਆਵੋ। ਜ਼ਰੂਰਤ ਪੈਣ ਲੱਗ ਪਈ ਮਾਂ ਬੋਲੀ ਦਾ ਕੋਸ਼ ਲੈ ਆਵੋ। ਕਿ ਹੁਣ ਤੂੰ ਐਂ ਨਾ ਆਖੀਂ ਕਾਨ੍ਹ ਸਿੰਘ ਨਾਭੇ ਤੋਂ ਕੀ ਲੈਣਾ। ਕਿ ਹੁਣ ਤੂੰ ਐਂ ਨਾ ਆਖੀਂ ਕਾਨ੍ਹ ਸਿੰਘ ਨਾਭੇ ਤੋਂ ਕੀ ਲੈਣਾ। ਜਿੰਨ੍ਹਾਂ ਦੇ ਯਾਰ ਰੱਬ ਵਰਗੇ, ਓਹਨਾਂ ਕਾਬੇ ਤੋਂ ਕੀ ਲੈਣਾ। ਹਕੂਮਤ ਦਿਲ ਤੇ ਕਰਨੀ ਏ ਅਸੀਂ ਦਾਬੇ ਤੋਂ ਕੀ ਲੈਣਾ। ਕਦੀ ਇਤਿਹਾਸ ਕੌਮਾਂ ਦਾ ਵੀ ਪੜ੍ਹ ਲੈਣਾ ਜ਼ਰੂਰੀ ਏ, ਕਿ ਨਲੂਏ ਗ਼ਦਰੀਆਂ ਬਾਝੋਂ ਕਹਾਣੀ ਹੀ ਅਧੂਰੀ ਏ। ਆਓ ਬੱਚਿਆਂ ਨੂੰ ਦੱਸੀਏ ਕਿ ਸਰਾਭੇ ਤੋਂ ਕੀ ਲੈਣਾ।
ਤੁਸੀਂ ਬੱਚਿਆਂ ਨੂੰ ਦੱਸਿਓ ਕਿ ਸਰਾਭੇ ਤੋਂ ਕੀ ਲੈਣਾ। ਜਿੰਨ੍ਹਾਂ ਦੇ ਯਾਰ ਰੱਬ ਵਰਗੇ, ਓਹਨਾਂ ਕਾਅਬੇ ਤੋਂ ਕੀ ਲੈਣਾ। ਜ਼ਰੂਰਤ ਸੋਚ ਬਦਲਣ ਦੀ ਅਤੇ ਵਿਚਾਰ ਬਦਲਣ ਦੀ, ਕਿ ਹੁਣ ਸਰਤਾਜ ਲੋੜ ਸਾਨੂੰ ਆਪਣਾ ਕਿਰਦਾਰ ਬਦਲਣ ਦੀ। ਕਿ ਇੱਕ ਨਾਨਕ ਬਥੇਰਾ, ਫਿਰ ਕਿਸੇ ਬਾਬੇ ਤੋਂ ਕੀ ਲੈਣਾ। ਕਿ ਇੱਕ ਨਾਨਕ ਬਥੇਰਾ, ਫਿਰ ਕਿਸੇ ਬਾਬੇ ਤੋਂ ਕੀ ਲੈਣਾ। ਜਿੰਨ੍ਹਾਂ ਦੇ ਯਾਰ ਰੱਬ ਵਰਗੇ, ਓਹਨਾਂ ਕਾਅਬੇ ਤੋਂ ਕੀ ਲੈਣਾ। ਹਕੂਮਤ ਦਿਲ ਤੇ ਕਰਨੀ ਏ ਅਸੀਂ ਦਾਬੇ ਤੋਂ ਕੀ ਲੈਣਾ। ਜਿਨ੍ਹਾਂ ਦਾ ਹਰ ਦਿਨ ਮੁਬਾਰਕ, ਓਹਨਾਂ ਬਾਡੇ ਤੋਂ ਕੀ ਲੈਣਾ।